ਸਤਿ ਸ਼੍ਰੀ ਅਕਾਲ ਜੀ, ਮੈਂ randeep rao ਇੱਕ ਵਾਰ ਫੇਰ ਸਾਂਝ ਪਾਉਣ ਲੱਗਿਆ gurpreet singhchahal ਜੀ ਨਾਲ। ਚਹਿਲ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਰਾਓ ਸਾਹਿਬ, ਮੇਰੇ ਵੱਲੋਂ ਤੁਹਾਨੂੰ ਤੇ ਸਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਚਹਿਲ ਸਾਹਿਬ, ਸ਼ੇਖ ਸਾਦੀ ਕਹਿੰਦੇ ਨੇ, ਜੇਕਰ ਬੱਦਲ ਅੰਮ੍ਰਿਤ ਬਰਸਾਉਣ ਤਾਂ ਵੀ ਬੈਂਤ ਦੇ ਰੁੱਖ ਤੋਂ ਫਲ ਨਹੀਂ ਖਾਧਾ ਜਾ ਸਕਦਾ। ਇਹ ਅੱਜ ਦੇ ਵਰਤਾਰੇ ਨਾਲ ਇਸ ਤਰ੍ਹਾਂ ਜੁੜਦਾ ਹੈ, ਆਪਾਂ ਬੜੀਆਂ ਬੜੀਆਂ ਜ਼ਿੰਮੇਵਾਰੀਆਂ ਦੇ ਦਿੰਦੇ ਹਾਂ। ਮਤਲਬ ਇਹਦਾ ਇਹ ਹੈ ਵੀ ਜਿਹੜਾ ਅੰਦਰਲਾ ਗੁਣ ਹੁੰਦਾ, ਕੋਈ ਚਾਹੇ ਰੁੱਖ ਹੋਵੇ ਚਾਹੇ ਮਨੁੱਖ ਹੋਵੇ, ਉਹਦਾ ਉਹੀ ਰਹਿੰਦਾ। ਉਹਨੂੰ ਬਾਹਰੋਂ ਚਾਹੇ ਆਪਾਂ ਜੋ ਮਰਜ਼ੀ ਖੁਰਾਕ ਦੇਈ ਜਾਈਏ। ਆਪਾਂ ਕਿਸੇ ਬੰਦੇ ਨੂੰ ਜ਼ਿੰਮੇਵਾਰੀ ਦੇ ਦਿੰਦੇ ਹਾਂ ਪਿੰਡ ਦੀ, ਮੰਨ ਲਓ ਸਰਪੰਚ ਬਣਾਤਾ, ਜਾਂ ਹਲਕੇ ਦੀ ਦੇ ਦਿੰਦੇ ਹਾਂ, ਕੋਈ ਵਿਧਾਇਕ ਬਣਾਤਾ, ਕੋਈ ਸਾਂਸਦ ਬਣਾਤਾ। ਕਈ ਵਾਰ ਉਹਦੇ ਜਿਹੜੇ ਅੰਦਰਲੇ ਗੁਣ ਹੁੰਦੇ ਨੇ, ਜਿਹੜੀ ਉਹਦੀ ਪਰਵਰਿਸ਼ ਹੁੰਦੀ ਹੈ, ਉਹ ਬਾਅਦ 'ਚ ਵੀ ਜ਼ਿੰਮੇਵਾਰੀਆਂ ਨੂੰ ਨਹੀਂ ਸਮਝਦਾ, ਉਸੇ ਤਰ੍ਹਾਂ ਹੀ ਚੱਲਦਾ ਰਹਿੰਦਾ। ਕਈ ਸਰਪੰਚਾਂ ਤੇ ਇਲਜ਼ਾਮ ਲੱਗਦੇ ਨੇ ਵੀ ਉਹ ਨਸ਼ੇ ਵੇਚਦੇ ਨੇ, ਤਸਕਰੀ ਕਰਦੇ ਨੇ ਜਾਂ ਕੋਈ ਹੋਰ ਜਿਹੜਾ ਕੋਈ ਕ੍ਰਾਈਮ ਕਰਦੇ ਨੇ। ਉਸ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ, ਇਹਦਾ ਤੁਸੀਂ ਸੱਚ ਦੱਸਿਓ ਜੀ, ਕੀ ਸੀ? ਇੱਕ DSP ਸਾਹਿਬ ਨੇ ਕਹਿੰਦੇ ਮੌਜੂਦਾ ਸਰਪੰਚ ਨੂੰ ਦਬਕੇ ਮਾਰੇ ਨੇ ਜੀ, ਪਿੱਛੇ ਕਾਰਨ ਕੀ ਸੀ? ਇਹ ਉਹ ਸਰਪੰਚ ਵਾਕਈ ਬੈਂਤ ਦਾ ਰੁੱਖ ਸੀ ਜਾਂ ਦਬਕੇ ਗਲਤ ਸੀ ਜੀ?
ਰਾਓ ਸਾਹਿਬ, ਆਉਂਦੇ ਆ ਸਰਪੰਚ ਦੇ ਉੱਤੇ ਵੀ, ਸਰਪੰਚ ਨੇ ਕੀ ਕੀਤਾ ਤੇ ਕਿਉਂ ਦਬਕੇ ਪਏ ਨੇ ਤੇ ਕੀ ਕਾਰਨ ਹੈ ਸਰਪੰਚ ਦਾ। ਪਰ ਪਹਿਲਾਂ ਕਿਤਾਬ ਦੀ ਉਹ ਗੱਲ ਕਰ ਲਈਏ। ਤੁਸੀਂ ਇਸ ਕਿਤਾਬ ਦੀਆਂ ਦੋ ਸਤਰਾਂ ਪੜ੍ਹ ਕੇ ਜਿਹੜਾ ਇਸ ਪ੍ਰੋਗਰਾਮ ਦੀ ਹਰ ਰੋਜ਼ ਸ਼ੁਰੂਆਤ ਕਰਦੇ ਹੋ ਤੇ ਬੜਾ ਅੱਛਾ ਲੱਗਦਾ, ਸਾਡੇ ਦਰਸ਼ਕ ਵੀ ਇਸ ਚੀਜ਼ ਨੂੰ ਬੜਾ ਪਸੰਦ ਕਰਦੇ ਨੇ। ਤੇ ਦੂਜੀ ਗੱਲ, ਕਿਤਾਬ ਦੀ ਉਹ ਗੱਲ ਕਰ ਲਈਏ, ਇੱਕ ਸਾਬਕ ਰਾਅ ਅਧਿਕਾਰੀ ਨੇ ਕਿਤਾਬ ਲਿਖੀ ਹੈ, ਜਿੱਥੇ ਉਹਨੇ ਉਸ ਕਿਤਾਬ ਦੇ ਵਿੱਚ ਜੰਮੂ ਕਸ਼ਮੀਰ ਬਾਰੇ ਹੋਰ ਕਾਫੀ ਕੁਝ ਲਿਖਿਆ ਹੈ। ਇੱਕ ਗੱਲ ਉਹਨੇ ਲਿਖੀ ਹੈ ਕਿ ਜਿਹੜੀ ਧਾਰਾ 370 ਖਤਮ ਕਰਨ ਦਾ ਜਿਹੜਾ ਫੈਸਲਾ ਲਿਆ ਸੀ ਉਸ ਸਮੇਂ ਦੀ NDA ਸਰਕਾਰ ਨੇ, ਕਹਿੰਦੇ ਜੇ ਕਿਤੇ ਨੈਸ਼ਨਲ ਕਾਨਫਰੰਸ ਜਿਹੜੀ ਇੱਕ ਫਾਰੂਕ ਅਬਦੁੱਲੇ ਦੀ ਪਾਰਟੀ ਹੈ, ਉਹਨੂੰ ਵੀ ਭਰੋਸੇ ਦੇ ਵਿੱਚ ਲੈ ਲਿਆ ਹੁੰਦਾ ਤੇ ਕਹਿੰਦੇ ਉਹਨਾਂ ਨੇ ਵੀ ਇਹਦੇ ਵਿੱਚ ਹਾਮੀ ਭਰ ਦੇਣੀ ਸੀ ਕਿ ਠੀਕ ਆ, ਧਾਰਾ 370 ਖਤਮ ਕਰ ਦਿਓ। ਪਰ ਇਸ ਮਾਮਲੇ ਦੇ ਉੱਤੇ 87 ਸਾਲਾ ਫਾਰੂਕ ਅਬਦੁੱਲਾ ਦਾ ਗੁੱਸਾ ਸੱਤਵੇਂ ਅਸਮਾਨ ਤੇ। ਉਹ ਕਹਿੰਦਾ ਕਿਤਾਬ ਦੀ ਪ੍ਰਮੋਸ਼ਨ ਦੇ ਲਈ ਇਹ ਗੱਲਾਂ ਠੀਕ ਨੇ, ਪੈਸੇ ਕਮਾਉਣ ਲਈ ਗੱਲਾਂ ਠੀਕ ਹੋ ਸਕਦੀਆਂ ਨੇ, ਪਰ ਇਹ ਉਹਦੀ ਕਲਪਨਾ ਹੋ ਸਕਦੀ ਹੈ ਲੇਖਕ ਦੀ, ਇਸ ਤਰ੍ਹਾਂ ਦਾ ਜ਼ਿੰਦਗੀ ਦੇ ਵਿੱਚ ਹਰਗਿਜ਼ ਨਹੀਂ ਹੋ ਸਕਦਾ। ਔਰ ਦੂਜੀ ਗੱਲ, ਇੱਥੇ ਗੱਲ ਤੁਸੀਂ ਹੁਣ ਉਸ ਸਰਪੰਚ ਦੀ ਕੀਤੀ ਹੈ ਜਿਹੜਾ ਕਿ ਜ਼ਿੰਮੇਵਾਰੀ ਤੋਂ ਭੱਜਦਾ ਨਜ਼ਰ ਆਇਆ ਜਾਂ ਜਿਹਦੇ ਉੱਤੇ ਜਿਹੜੀਆਂ ਜ਼ਿੰਮੇਵਾਰੀਆਂ ਸੀ ਉਹ ਨਿਭਾਉਂਦਾ ਨਜ਼ਰ ਨਹੀਂ ਸੀ ਆ ਰਿਹਾ। ਪਠਾਨਕੋਟ ਦੇ ਹਲਕਾ ਭੌਂ ਦੀ ਗੱਲ ਕਰੀਏ ਤਾਂ ਉਸ ਇਲਾਕੇ ਦਾ ਇੱਕ ਪਿੰਡ ਹੈ ਜੰਗਲ। ਉਸ ਪਿੰਡ ਦੇ ਕੁਝ ਲੋਕਾਂ ਨੇ ਪੁਲਿਸ ਕੋਲੇ ਸ਼ਿਕਾਇਤ ਕੀਤੀ ਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਵਿਕਦਾ, ਵੇਚਣ ਵਾਲਾ ਕੋਈ ਹੋਰ ਨਹੀਂ ਤੇ ਪਿਓ ਪੁੱਤ ਨੇ ਜੀ ਦੋਏ, ਤੇ ਪਿਓ ਪੁੱਤ ਨੇ ਜੀ ਜਿਹੜੇ ਸਰਪੰਚ ਤੇ ਉਹਦਾ ਬੇਟੇ ਦੇ ਉੱਤੇ ਇਲਜ਼ਾਮ ਲਾਏ ਨੇ। ਤੇ ਉਸ ਮਾਮਲੇ ਦੇ ਵਿੱਚ ਪੁਲਿਸ ਨੇ ਜਦੋਂ ਆ ਕੇ ਪਿੰਡ ਦੇ ਵਿੱਚ ਦਬਿਸ਼ ਦਿੱਤੀ ਤੇ DSP Sukhwinder Singh Thapar ਪਿੰਡ ਦੇ ਵਿੱਚ ਪਹੁੰਚਦੇ ਨੇ। ਉਹਨਾਂ ਨੇ ਆ ਕੇ ਇਹ ਸਾਰਾ ਮਾਮਲਾ ਜਦੋਂ ਗੱਲਬਾਤ ਕੀਤੀ ਤਾਂ ਦੱਸਿਆ ਜਾ ਰਿਹਾ ਕਿ ਉਸ ਸਰਪੰਚ ਨੂੰ ਪਿੰਡ ਦੇ ਸਾਹਮਣੇ ਜਿਹੜਾ ਉਸ DSP ਵੱਲੋਂ ਕਾਫੀ ਵਧੀਆ ਜਿਹੜਾ ਉਹਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਵਾਉਣ ਦੀਆਂ ਗੱਲਾਂ ਕਹੀਆਂ ਗਈਆਂ। ਸੋ ਇੱਕ ਵੀਡੀਓ ਵੀ ਕਾਫੀ ਵਾਇਰਲ ਹੋ ਰਹੀ ਹੈ ਰਾਓ ਸਾਹਿਬ, ਉਹਦੇ ਵਿੱਚ ਸਰਪੰਚ ਜਿਹੜਾ ਜੀ ਉਹਨੂੰ ਦੱਸਿਆ ਜਾ ਰਿਹਾ ਵੀ ਕਿਸ ਤਰ੍ਹਾਂ ਤੇਰੀ ਜ਼ਿੰਮੇਵਾਰੀ ਹੈ, ਕਿ ਇਹ ਸਾਰਾ ਕੁਝ ਹੋ ਰਿਹਾ। ਨਸ਼ਾ ਵੇਚਣ ਦੇ ਗੰਭੀਰ ਇਲਜ਼ਾਮ ਜਦੋਂ ਉਸ ਬੰਦੇ ਦੇ ਉੱਤੇ ਲੱਗ ਜਾਣ ਜਿਹਦੀ ਜ਼ਿੰਮੇਵਾਰੀ ਉਸ ਸਿਸਟਮ ਨੂੰ ਸਾਂਭਣ ਦੀ ਤੇ ਰੋਕਣ ਦੀ ਹੋਵੇ, ਤੇ ਫਿਰ ਰੱਬ ਹੀ ਰਾਖਾ ਜਦੋਂ ਵਾੜੇ ਖੇਤ ਨੂੰ ਖਾਣ ਲੱਗ ਜਾਵੇ। ਜੇਕਰ ਪੁਲਿਸ ਦੇ ਇਹਨਾਂ ਦਾਅਵਿਆਂ ਦੇ ਵਿੱਚ ਦਮ ਹੈ ਤਾਂ ਬਣਦੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ। DSP ਸਾਹਿਬ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਵੀ ਜੇਕਰ ਤੁਸੀਂ ਨਾ ਹਟੇ ਇਸ ਤਰ੍ਹਾਂ ਦੀਆਂ ਹਰਕਤਾਂ ਤੋਂ ਤੇ ਤੁਹਾਡਾ ਜਿਹੜਾ ਹੋਰ ਮਾਮਲੇ ਵੀ ਤੁਹਾਡੇ ਤੇ ਦਰਜ ਕਰਾਂਗੇ, ਨਾਲ ਦੀ ਨਾਲ ਜਿਹੜੀ ਤੁਹਾਡੀ ਪ੍ਰਾਪਰਟੀ ਹੈ ਨਾ, ਜਿਹੜੀ ਕਿ ਇਹਨਾਂ ਪੈਸਿਆਂ ਦੇ ਨਾਲ ਬਣਾਈ ਹੋਈ ਹੈ, ਉਹ ਪ੍ਰਾਪਰਟੀ ਜਿਹੜੀ ਆ ਤੁਹਾਡੀ, ਉਹਨੂੰ ਵੀ ਜਿਹੜਾ ਅਸੀਂ ਫਿਰ ਆਪਣੇ ਕਬਜ਼ੇ ਦੇ ਵਿੱਚ ਲਵਾਂਗੇ। ਸੋ ਕਾਫੀ ਗੱਲਾਂ ਬਾਤਾਂ ਹੋਈਆਂ ਨੇ ਔਰ ਦੱਸਿਆ ਜਾ ਰਿਹਾ ਕਿ ਇਸ ਸਰਪੰਚ ਦੇ ਉੱਤੇ ਰਾਓ ਸਾਹਿਬ 16 ਦੇ ਕਰੀਬ ਮਾਮਲੇ ਪਹਿਲਾਂ ਵੀ ਦਰਜ ਨੇ। ਸੋ ਇਸ ਤਰ੍ਹਾਂ ਦੇ ਹਾਲਾਤ ਜੇਕਰ ਕਿਸੇ ਪਿੰਡ ਦੇ ਵਿੱਚ ਹੋਣ ਤਾਂ ਰੱਬ ਰਾਖਾ ਹੈ। ਹੋਰ ਵੀ ਦੱਸਿਆ ਜਾ ਰਿਹਾ ਪੁਲਿਸ ਅਧਿਕਾਰੀਆਂ ਵੱਲੋਂ ਕਿ ਇਸ ਇਲਾਕੇ ਦੇ ਹੋਰ ਕਈ ਪਿੰਡਾਂ ਨੇ ਵੀ ਜਿਹੜਾ ਮਤੇ ਪਾ ਕੇ ਪੁਲਿਸ ਨੂੰ ਦਿੱਤੇ ਨੇ ਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਤਸਕਰੀ ਕਰਨ ਵਾਲਿਆਂ ਤੇ ਸ਼ਿਕੰਜਾ ਕੱਸਿਆ ਜਾਵੇ। ਸੋ ਚੰਗੀ ਗੱਲ ਹੈ, ਲੋਕ ਜਾਗ ਰਹੇ ਨੇ, ਪਰ ਫਿਰ ਉਹੀ ਗੱਲ ਕਿ ਕਿਸੇ ਵੀ ਤਰ੍ਹਾਂ ਦੀ ਬਦਲਾ ਲਊ ਕਾਰਵਾਈ ਨਾ ਹੋਵੇ। ਅਸਲ ਮਾਇਨਿਆਂ ਦੇ ਵਿੱਚ ਜਿਹੜੇ ਪੰਜਾਬ ਦੇ ਗੁਨਾਹਗਾਰ ਨੇ, ਜਿਹੜੇ ਇਹ ਕੰਮ ਦੇ ਵਿੱਚ ਲੱਗੇ ਹੋਏ ਨੇ, ਲਿਪਤ ਨੇ, ਜਿਨ੍ਹਾਂ ਨੇ ਇਸ ਪੈਸੇ ਦੇ ਨਾਲ ਆਪਣੇ ਧੀਆਂ ਪੁੱਤਾਂ ਨੂੰ ਬਾਹਰ ਕੱਢਤਾ ਜਾਂ ਆਪਣੇ ਧੀਆਂ ਪੁੱਤਾਂ ਦੇ ਲਈ ਚੰਗੀ ਜਾਇਦਾਦ ਜੋੜ ਲਈ ਹੈ, ਉਹਨਾਂ ਦੇ ਉੱਤੇ ਇੱਕ ਸਖਤ ਤੇ ਮਿਸਾਲੀ ਕਾਰਵਾਈ ਹੋਵੇ ਤੇ ਫਿਰ ਸਭ ਕੁਝ ਸਾਹਮਣੇ ਆਏਗਾ। ਪਰ ਦੂਜੇ ਪਾਸੇ ਗੱਲ ਕਰੀਏ, ਖਬਰਾਂ ਦੇ ਵਿੱਚ ਖਬਰਾਂ ਜਦੋਂ ਦਬ ਜਾਂਦੀਆਂ ਨਾ ਰਾਓ ਸਾਹਿਬ, ਬਹੁਤ ਕੁਝ ਦਬ ਕੇ ਰਹਿ ਜਾਂਦਾ ਹੈ। ਥਾਰ ਵਾਲੀ ਬੀਬੀ ਦਾ ਕੀ ਬਣਿਆ ਤੇ ਜਾਂ ਉਸ ਤੋਂ ਬਾਅਦ ਇੱਕ ਕਾਊਂਟਰ ਇੰਟੈਲੀਜੈਂਸ ਦਾ ਇੱਕ ਜਿਹੜਾ ਅਧਿਕਾਰੀ ਪੁਲਿਸ ਦਾ ਫੜਿਆ ਗਿਆ ਸੀ, ਉਸ ਮਾਮਲੇ ਦੇ ਵਿੱਚ ਕੀ ਬਣਿਆ। ਇਸ ਤਰ੍ਹਾਂ ਦੀਆਂ ਖਬਰਾਂ ਨੂੰ ਜਾਂ ਤਾਂ ਦਬਾਇਆ ਗਿਆ ਜਾਂ ਦਬ ਜਾਂਦੀਆਂ ਨੇ, ਕਿਉਂਕਿ ਇਹ ਖਬਰਾਂ ਮੁੱਖ ਖਬਰਾਂ ਦੇ ਵਿੱਚ ਰਹਿਣੀਆਂ ਚਾਹੀਦੀਆਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਰਕਾਰ ਤੇ ਸਿਸਟਮ ਕਿੰਨਾ ਕੁ ਸਖਤ ਹੈ, ਜੇਕਰ ਹੈ ਤਾਂ।
ਚਹਿਲ ਸਾਹਿਬ, ਜਿਹੜੀ ਤੁਸੀਂ ਕਹਾਵਤ ਸੁਣਾਈ ਹੈ ਬਾੜ ਖੇਤ ਨੂੰ ਖਾਣ ਲੱਗ ਜੇ, ਇਹ ਤਾਂ ਹੁਣ ਪੁਰਾਣੀ ਹੋ ਗਈ। ਅੱਜ ਕੱਲ੍ਹ ਤਾਂ ਬਹੁਤ ਬਣ ਜਾਂਦੀਆਂ ਨੇ, ਜਿਵੇਂ ਕਹਿੰਦੇ ਨੇ ਜ਼ਿੰਮੇਵਾਰੀ ਵਾਲੀ ਆਪਾਂ ਗੱਲ ਕੀਤੀ ਹੈ, ਕੋਈ ਵਜ਼ੀਫੇ ਖਾ ਜਾਂਦਾ ਹੈ, ਕੋਈ ਟਰੀ ਗਾਰਡ ਖਾ ਜਾਂਦਾ ਹੈ, ਕੋਈ ਰੁੱਖੇ ਖਾ ਜਾਂਦਾ ਹੈ, ਤੇ ਉਹ ਲੋਕ ਜਦੋਂ ਬਾੜ ਰੂਪੀ ਜੇਲ੍ਹ ਚੋਂ ਬਾਹਰ ਆਉਂਦੇ ਨੇ ਫਿਰ ਵੀ ਉਹਨਾਂ ਦੀ ਚਰਚਾ ਕਰਨੀ ਬਣਦੀ ਹੈ। ਤੁਸੀਂ ਸਮਝ ਗਏ ਹੋਵੋਗੇ ਮੇਰਾ ਇਸ਼ਾਰਾ sadhu singh dharamshot ਵੱਲ ਹੈ। ਉਹਨਾਂ ਤੇ ਜਿਹੜਾ ਮਾਮਲਾ ਸੀਗਾ ਉਹਦੇ ਚੋਂ ਉਹ ਜੇਲ੍ਹ ਚੋਂ ਹੁਣ ਬਾਹਰ ਆਏ ਨੇ ਜੀ, ਉਹ ਰਿਹਾ ਹੋ ਗਏ ਜਾਂ ਬਰੀ ਹੋ ਗਏ ਜੀ?
ਰਾਓ ਸਾਹਿਬ, ਚਰਚਾ ਕਿਉਂ ਨਾ ਹੋਵੇ, ਅਗਲੇ ਦੇ ਨਾਮ ਦੇ ਨਾਲ ਦੋ ਚੀਜ਼ਾਂ ਐਸੀਆਂ ਲੱਗਦੀਆਂ ਨੇ ਜਿਹੜੇ ਸ਼ਬਦ ਬੜੇ ਪਵਿੱਤਰ ਨੇ, ਸਾਧੂ ਤੇ ਧਰਮ।
ਬਿਲਕੁਲ।
ਤੇ ਇਹ ਚੀਜ਼ਾਂ ਜਿਹੜੀਆਂ ਜਦੋਂ ਲੱਗ ਜਾਣ ਨਾ ਜੀ ਬੰਦੇ ਦੇ ਨਾਲ, ਤੇ ਫਿਰ ਕੰਮ ਉਹ ਜਿੱਦਾਂ ਦੇ ਮਰਜ਼ੀ ਉਹਦੇ ਹਿੱਸੇ ਆਏ ਹੋਣ ਜਾਂ ਉਹਨੇ ਕੀਤੇ ਹੋਣ ਜਾਂ ਉਹਦੇ ਤੇ ਇਲਜ਼ਾਮ ਲੱਗਦੇ ਹੋਣ, ਉਹ ਕਈ ਵਾਰੀ ਦਬ ਕੇ ਰਹਿ ਜਾਂਦੀਆਂ ਨੇ ਗੱਲਾਂ। sadhu singh dharamshot ਨਾਮ ਹੈ, ਸਾਬਕਾ ਵਜ਼ੀਰ ਹੈ ਕਾਂਗਰਸ ਪਾਰਟੀ ਦਾ। ਆਹ ਜਿਹੜੀ ਤੁਸੀਂ ਗੱਲ ਕਹੀ ਸੀ ਜੰਗਲਾਂ ਦੇ ਰੁੱਖਾਂ ਦੀ, ਤੇ ਕਾਫੀ ਇਲਜ਼ਾਮ ਲੱਗੇ ਨੇ ਜਾਇਦਾਦ ਤੋਂ ਵੱਧ, ਆਮਦਨ ਤੋਂ ਵੱਧ ਸੌਰੀ ਜਾਇਦਾਦ ਬਣਾਉਣ ਦੀਆਂ ਜਿਹੜੀਆਂ ਧਾਰਾਵਾਂ ਦੇ ਤਹਿਤ ਜਾਂ ਕਹੋ ਵੀ ਇਸ ਮਾਮਲੇ ਦੇ ਵਿੱਚ, ਕੇਸ ਦੇ ਵਿੱਚ ਪਿਛਲੇ ਲਗਭਗ 14 ਮਹੀਨਿਆਂ ਤੋਂ sadhu singh dharamshot ਨਾਭਾ ਦੀ ਜਿਹੜੀ ਹੈ ਜੇਲ੍ਹ ਉਹਦੇ ਵਿੱਚ ਬੰਦ ਸੀਗੇ ਤੇ ਜ਼ਮਾਨਤ ਦੇ ਲਈ ਚੰਗੀ ਜਿਹੜੀ ਉੱਪਰੋਂ ਥੱਲੇ ਤੱਕ, ਜਿਹੜੀ ਥੱਲਿਓਂ ਉੱਪਰ ਤੱਕ ਜਿਹੜੀ ਆ ਪਹੁੰਚ ਕੀਤੀ ਤੇ ਆਖਰਕਾਰ ਸੁਪਰੀਮ ਕੋਰਟ ਨੇ ਸੁਣ ਲਈ ਤੇ ਉਹਨਾਂ ਨੇ ਜ਼ਮਾਨਤ ਉਹਨਾਂ ਨੂੰ ਦੇ ਦਿੱਤੀ ਤੇ ਵਾਪਸ ਜੇਲ੍ਹ ਤੋਂ ਬਾਹਰ ਆਏ ਤੇ ਫੁੱਲਾਂ ਦੇ ਹਾਰ ਇਸ ਤਰ੍ਹਾਂ ਪਾਏ ਹੋਏ ਸੀ, ਮੈਂ ਸੋਚਿਆ ਵੀ ਸ਼ਾਇਦ ਵੀ ਕੋਈ ਚੋਣ ਚੂਣ ਜਿੱਤ ਗਏ ਤੇ ਜਾਂ ਪਾਰਟੀ ਨੇ ਕੋਈ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਰਾਓ ਸਾਹਿਬ ਵੀ ਇਸ ਕਰਕੇ ਵਰਕਰ ਸਾਰਾ ਇਹ ਇੰਨਾ ਮਾਣ ਤਾਣ ਕਰ ਰਹੇ ਨੇ। ਤੇ ਜਦੋਂ ਖਬਰ ਪੜ੍ਹੀ ਤਾਂ ਖਬਰ ਇਹ ਸੀ ਵੀ ਉਹਨਾਂ ਨੂੰ ਜ਼ਮਾਨਤ ਮਿਲੀ ਹੈ ਤੇ ਪ੍ਰਚਾਰ ਐਂ ਕੀਤਾ ਗਿਆ ਜਿਵੇਂ ਆਮ ਆਦਮੀ ਪਾਰਟੀ ਵਾਲਿਆਂ ਨੇ ਵੀ ਜਾਂ ਹੋਰ ਅਕਾਲੀਆਂ ਨੇ ਵੀ, ਬੜੇ ਹਰ ਇੱਕ ਪਾਰਟੀ ਦੇ, ਚਾਹੇ ਕਾਂਗਰਸ ਦੇ ਹੋਰ ਲੀਡਰ ਹੋਣ ਤਾਂ ਲੁਧਿਆਣੇ ਤੋਂ ਚੋਣ ਲੜਨ ਵਾਲੇ ਜਿਹੜੇ ਨੇ ਭਾਰਤ ਭੂਸ਼ਣ ਆਸ਼ੂ ਨੇ, ਉਹਨਾਂ ਦੇ ਉੱਤੇ ਵੀ ਕਾਫੀ ਗੰਭੀਰ ਦੋਸ਼ ਲੱਗੇ ਸੀ। ਪਰ ਜਦੋਂ ਜੇਲ੍ਹ ਚੋਂ ਬਾਹਰ ਆਉਂਦੇ ਨੇ ਤੇ ਹਾਰਾਂ ਨਾਲ ਇਸ ਤਰ੍ਹਾਂ ਲੱਦ ਦਿੱਤਾ ਜਾਂਦਾ ਜਿਵੇਂ ਬਰੀ ਹੋ ਕੇ ਆਏ ਹੁੰਦੇ ਨੇ। ਇਸੇ ਤਰ੍ਹਾਂ ਦਿੱਲੀ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ, ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਲੀਡਰ ਜਿਹੜੇ ਨੇ ਜਦੋਂ ਜੇਲ੍ਹ ਚੋਂ ਬਾਹਰ ਆਏ ਸੀ ਤਾਂ ਉਹਨਾਂ ਨੂੰ ਫੁੱਲਾਂ ਦੇ ਨਾਲ ਲੱਦਿਆ ਗਿਆ ਸੀ। ਇਸੇ ਤਰ੍ਹਾਂ ਧਰਮਸੋਤ ਦੀ ਜਦੋਂ ਇਹ ਤਸਵੀਰ ਸਾਹਮਣੇ ਆਈ, ਖਬਰ ਪੜ੍ਹਨ ਤੋਂ ਪਤਾ ਲੱਗਿਆ ਵੀ ਇਹ ਇੱਕ ਰਾਹਤ ਜਿਹੜੀ ਕਾਨੂੰਨ ਦੇ ਅਨੁਸਾਰ ਉਹਨੂੰ ਮਿਲ ਸਕਦੀ ਸੀ ਉਹ ਮਿਲੀ ਹੈ ਤੇ ਉਹਨਾਂ ਨੂੰ ਜਿਹੜੀ ਹੈ ਜ਼ਮਾਨਤ ਮਿਲ ਗਈ ਹੈ ਤੇ ਭਰੋਸਾ ਉਹਨਾਂ ਨੇ ਕਾਨੂੰਨ ਦੇ ਉੱਤੇ ਜਤਾਇਆ, ਕਹਿੰਦੇ ਮੈਂ ਇੱਕ ਦਿਨ ਬਰੀ ਹੋ ਕੇ ਵੀ ਆਊਂਗਾ।
ਚਹਿਲ ਸਾਹਿਬ, ਜਿਹੜੇ ਸੋਚ ਤੇ ਪਹਿਰਾ ਦੇਣ ਵਾਲੇ ਹੁੰਦੇ ਨੇ ਉਹ ਬਾਹਰ ਖੜੇ ਹੁੰਦੇ ਨੇ ਨਾ, ਉਹ ਕਹਿੰਦੇ ਹੁੰਦੇ ਨੇ ਫਲਾਣਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਉਹਨਾਂ ਨੇ ਤਾਂ ਕਹਿਣਾ ਨਹੀਂ ਹੁੰਦਾ ਵੀ ਤੇਰੀ ਚੰਗੀ ਸੋਚ ਤੇ ਪਹਿਰਾ ਦਿਆਂਗੇ, ਉਹਨਾਂ ਨੇ ਤਾਂ ਸੋਚ ਤੇ ਹੀ ਕਹਿਣਾ ਹੁੰਦਾ। ਜਿਹੋ ਜਿਹਾ ਬੰਦਾ ਹੁੰਦਾ ਉਹਦੇ ਨਾਲ ਉਹੋ ਜਿਹੇ ਸ਼ਰਧਾਲੂ ਜੁੜੇ ਹੋਏ ਹੁੰਦੇ ਨੇ ਤੇ ਪਹਿਰਾ ਵੀ ਦਿੰਦੇ ਨੇ ਠੋਕ ਕੇ। ਫਿਰ ਉਹ ਜੇ ਦੁਬਾਰਾ ਜੇਲ੍ਹ 'ਚ ਜਾਣਗੇ ਫਿਰ ਉਹ ਕਾਨੂੰਨ ਨੂੰ ਵੀ ਇਹ ਕਹਿਣ ਲੱਗ ਜਾਂਦੇ ਨੇ ਵੀ ਸਾਡੇ ਨਾਲ ਧੱਕਾ ਹੋ ਗਿਆ। ਉਧਰ ਟਰੰਪ ਸਾਹਿਬ ਨੇ ਕੀ ਐਲਾਨ ਕਰਤਾ ਜੀ ਡਿਪੋਰਟ ਕਰਨ ਵਾਸਤੇ ਜਾਂ ਵਿਦੇਸ਼ੀਆਂ ਨੂੰ ਦੇਸ਼ ਚੋਂ ਕੱਢਣ ਵਾਸਤੇ?
ਟਰੰਪ ਸਾਹਿਬ ਦਾ ਰਾਓ ਸਾਹਿਬ ਫੈਸਲਾ ਮੈਂ ਕਹਿਣਾ ਬੜਾ ਨੱਪਿਆ ਤੁਲਿਆ ਔਰ ਬੜਾ ਸੁਲਝੇ ਹੋਏ ਇਨਸਾਨ ਵਾਲਾ ਫੈਸਲਾ। ਵੈਸੇ ਤਾਂ ਸੁਲਝੇ ਹੋਏ ਨੇ, ਇਸੇ ਕਰਕੇ ਦੂਜੀ ਦਫਾ ਫੇਰ ਉਹ ਇਸ ਵੱਡੇ ਮੁਲਕ ਦੇ ਵੱਡੇ ਸਰਪੰਚ ਬਣੇ ਨੇ, ਸੋ ਰਾਸ਼ਟਰਪਤੀ ਬਣੇ ਨੇ ਅਗਲੇ। ਤੇ ਜਿਹੜੇ ਕਾਹਲੀ ਦੇ ਵਿੱਚ ਫੈਸਲੇ ਲੈ ਰਹੇ ਸੀ ਨਾ, ਤੇ ਉਹਨਾਂ ਨੇ ਇੱਕ ਫੈਸਲਾ ਜਿਹੜਾ ਹੁਣੇ ਲਿਆ, ਉਹ ਕਹਿੰਦੇ ਵੀ ਜਿਹੜੇ ਡਿਪੋਰਟ ਕਰਨ ਵਾਲਾ ਸਿਲਸਿਲਾ ਸਾਡਾ ਵੀ ਗੈਰ ਕਾਨੂੰਨੀ ਤੌਰ ਦੇ ਉੱਤੇ ਸਾਡੇ ਦੇਸ਼ ਦੇ ਵਿੱਚ ਤੁਸੀਂ ਰਹਿ ਰਹੇ ਹੋ, ਵੀ ਉਹ ਕਾਰਵਾਈ ਤਾਂ ਅਸੀਂ ਕਰਾਂਗੇ, ਪਰ ਜੇ ਕੋਈ ਆਪਣੀ ਇੱਛਾ ਨਾਲ, ਸਵੈ ਇੱਛਾ ਦੇ ਨਾਲ, ਜਿਵੇਂ ਆਪਾਂ ਕਹਿੰਦੇ ਨਾ ਵੀ ਬੰਦਾ ਜਾਣਾ ਚਾਹੁੰਦਾ, ਤੇ ਕਹਿੰਦੇ ਅਸੀਂ ਜਾਣ ਦੇ ਲਈ ਜਹਾਜ਼ ਦੀ ਟਿਕਟ ਵੀ ਦੇਵਾਂਗੇ ਤੇ ਇੱਕ ਰਾਸ਼ੀ ਵੀ ਤੈਅ ਕਰ ਦਾਂਗੇ ਵੀ ਇੰਨੇ ਕੁ ਪੈਸੇ ਅਸੀਂ ਦੇ ਕੇ ਭੇਜਾਂਗੇ ਬੰਦੇ ਨੂੰ।
ਸੋ ਹੁਣ ਉਹ ਕਿੰਨੇ ਪੈਸੇ ਨੇ, ਕੀ ਕਾਨੂੰਨ ਬਣਦਾ ਤੇ ਉਹਦੇ ਨਾਲ ਕਿੰਨਾ ਕੁ ਫਾਇਦਾ ਇਹਨਾਂ ਲੋਕਾਂ ਨੂੰ ਹੁੰਦਾ। ਪਰ ਹਾਂ, ਇੱਕ ਰਾਹਤ ਜਿਹੜੀ ਜ਼ਰੂਰ ਮਿਲ ਸਕਦੀ ਹੈ ਵੀ ਜਿਸ ਤਰ੍ਹਾਂ ਕਾਰਗੋ ਜਹਾਜ਼ਾਂ ਦੇ ਵਿੱਚ, ਫੌਜੀ ਜਹਾਜ਼ਾਂ ਦੇ ਵਿੱਚ ਜਿਸ ਤਰ੍ਹਾਂ ਬੰਨ੍ਹ ਕੇ ਬੇੜੀਆਂ ਲਾ ਕੇ ਲਿਆਂਦੇ ਜਾਂਦੇ ਸੀ ਤੇ ਜਲੀਲ ਕੀਤਾ ਜਾਂਦਾ ਸੀ ਤੇ ਪਤਾ ਲੱਗਦਾ ਸੀ ਕਿ ਇਹ ਜਿਹੜਾ ਜੋ ਕੁਝ ਹੋ ਰਿਹਾ ਚੰਗਾ ਨਹੀਂ ਹੋ ਰਿਹਾ। ਅਸੀਂ ਤੁਸੀਂ ਵੀ ਬੜੀ ਚਰਚਾ ਇਹਦੇ ਉੱਤੇ ਰਾਓ ਸਾਹਿਬ ਕੀਤੀ ਹੈ। ਤੇ ਹੁਣ ਅਗਰ ਕੋਈ ਆਪਣੀ ਇੱਛਾ ਦੇ ਨਾਲ ਆਉਂਦਾ ਤੇ ਟਰੰਪ ਸਾਹਿਬ ਨੇ ਜਿਹੜਾ ਇਹ ਕਹਿ ਦਿੱਤਾ ਕਿ ਅਸੀਂ ਤੁਹਾਨੂੰ ਜਹਾਜ਼ ਦੀ ਟਿਕਟ ਵੀ ਦਵਾਂਗੇ ਔਰ ਦੂਸਰਾ ਇੱਕ ਤੈਅ ਰਾਸ਼ੀ ਵੀ ਤੁਹਾਨੂੰ ਦਵਾਂਗੇ ਜਿਹਦੇ ਨਾਲ ਤੁਸੀਂ ਆਪਣਾ ਗੁਜ਼ਰ ਬਸਰ ਕਰ ਸਕੋ। ਤੇ ਉਹ ਕਿੰਨੀ ਹੋਊਗੀ, ਕਿਸ ਰੂਪ ਦੇ ਵਿੱਚ ਹੋਏਗੀ, ਇਹ ਹੁਣ ਜਦੋਂ ਇਹ ਕਾਨੂੰਨ ਬਣ ਕੇ ਲਾਗੂ ਹੋ ਜਾਏਗਾ ਉਦੋਂ ਪਤਾ ਲੱਗੇਗਾ। ਔਰ ਦੂਜੀ ਗੱਲ ਉਹਨਾਂ ਨੇ ਜਿਹੜੀ ਇਸ ਤੋਂ ਵੀ ਵੱਡੀ ਕਹੀ ਹੈ ਕਿ ਸਾਨੂੰ ਬੰਦਿਆਂ ਦੀ ਲੋੜ ਵੀ ਹੈਗੀ ਹੈ ਤੇ ਜਿਹੜੇ ਹੁਨਰਮੰਦ ਨੇ, ਜਿਨ੍ਹਾਂ ਦਾ ਰਿਕਾਰਡ ਚੰਗਾ ਰਿਹਾ ਅਮਰੀਕਾ ਦੇ ਵਿੱਚ, ਕੋਈ ਗਲਤ ਕੰਮ ਨਹੀਂ ਕੀਤਾ, ਉਹਨਾਂ ਨੂੰ ਅਸੀਂ ਵਾਪਸ ਵੀ ਲਿਆ ਸਕਦੇ ਹਾਂ ਵਧੀਆ ਤਰੀਕੇ ਦੇ ਨਾਲ। ਔਰ ਦੂਜੀ ਗੱਲ ਉਹ ਕਹਿੰਦੇ ਜਿਨ੍ਹਾਂ ਨੇ ਕੋਈ ਜ਼ੁਲਮ ਕੀਤਾ, ਚਾਹੇ ਸਾਡੇ ਮੁਲਕ ਦੇ ਵਿੱਚ ਜਾਂ ਬਾਹਰ ਕਰਕੇ ਇੱਥੇ ਆ ਕੇ ਲੁਕੇ ਨੇ, ਉਹ ਆਪਣੇ ਆਪ ਨੂੰ ਇੱਥੇ ਸੇਫ ਨਾ ਸਮਝਣ।
ਚਹਿਲ ਸਾਹਿਬ, ਮੌਸਮ ਦਾ ਕੀ ਹਾਲ ਹੈ ਜੀ? ਤੁਹਾਡੇ ਵੱਲ ਹਨੇਰੀ ਨੂਰੀ ਤਾਂ ਨਹੀਂ ਆਈ? ਤੇ ਕਣਕਾਂ ਕਿਵੇਂ ਪੱਕ ਗਈਆਂ ਹੋਣੀਆਂ?
ਮੌਸਮ ਰਾਓ ਸਾਹਿਬ ਬਿਲਕੁਲ, ਮੌਸਮ ਕਹਿੰਦੇ ਹੁੰਦੇ ਨੇ ਇਹਨਾਂ ਦਿਨਾਂ ਦੇ ਵਿੱਚ ਸੋਨੇ ਦੀ ਕਣੀ ਵੀ ਮਾੜੀ ਹੈ। ਸੋ ਕੱਲ ਸ਼ਾਮ ਤੋਂ ਜਿਹੜੀ ਅਚਾਨਕ ਇੱਕਦਮ ਤੂਫਾਨ ਆਇਆ, ਹਨੇਰੀ ਆਈ ਹੈ, ਉਹਨੇ ਕਿਸਾਨਾਂ ਦੇ ਸਾਹ ਜਿਹੜੇ ਨੇ ਉਹ ਸੁੱਤੇ ਨੇ।
ਬਿਲਕੁਲ।
ਸੋ ਉਹਦੇ ਨਾਲ ਕਈ ਇਲਾਕਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਜਿਹੀ ਬਾਰਿਸ਼ ਵੀ ਹੋਈ ਹੈ, ਸੋ ਜਿਹੜੀ ਕਿ ਇਹਨਾਂ ਦਿਨਾਂ ਦੇ ਵਿੱਚ ਨਹੀਂ ਹੋਣੀ ਚਾਹੀਦੀ। ਔਰ ਪੱਕੀ ਫਸਲ ਦੇ ਉੱਤੇ ਇਸ ਤਰ੍ਹਾਂ ਦਾ ਜਿਹੜਾ ਹੋਣਾ ਇਹ ਇੱਕ ਨੁਕਸਾਨ ਕਰਨ ਦੇ ਤੁਲ ਹੁੰਦਾ, ਸੋ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਔਰ ਆਉਣ ਵਾਲੇ ਜਿਹੜੇ ਆ 24 ਘੰਟੇ ਨੇ, ਮੌਸਮ ਕਿਸ ਤਰ੍ਹਾਂ ਦਾ ਰਹੇਗਾ, ਵੱਖ-ਵੱਖ ਤਰ੍ਹਾਂ ਦੀਆਂ ਭਵਿੱਖਬਾਣੀਆਂ ਨੇ। ਕਈ ਜਗ੍ਹਾ ਦੇ ਉੱਤੇ ਦੱਸਿਆ ਜਾ ਰਿਹਾ ਕਿ ਜਿਹੜਾ ਮੌਸਮ ਹੈ ਉਹ ਆਉਣ ਵਾਲੇ ਜਿਹੜੇ ਆ 24 ਘੰਟੇ ਨੇ ਉਹਦੇ ਵਿੱਚ ਤੇਜ਼ ਹਵਾਵਾਂ ਤੇ ਕਿਤੇ ਨਾ ਕਿਤੇ ਹਲਕੀ ਬਾਰਿਸ਼ ਹੋਣ ਦੀਆਂ ਸੰਭਾਵਨਾਵਾਂ ਜਿਹੜੀਆਂ ਜਤਾਈਆਂ ਜਾ ਰਹੀਆਂ ਨੇ। ਔਰ ਦੂਜੇ ਪਾਸੇ ਸੋਨੇ ਦੀ ਵੀ ਆਪਾਂ ਗੱਲ ਨਾਲ ਲੱਗਦੇ ਕਰੇ ਲਈਏ ਰਾਓ ਸਾਹਿਬ, 98,000 ਨੂੰ 10 ਗ੍ਰਾਮ ਜਿਹੜਾ ਸੋਨਾ ਉਹ ਪਹੁੰਚ ਗਿਆ ਤੇ ਚਾਂਦੀ ਨੇ ਵੀ ਚੰਗੀ ਛਾਲ ਮਾਰੀ ਹੈ, ਉਹ ਵੀ ਜਿਹੜੀ ਆ ਆਪਣੇ 90,000 ਤੋਂ ਉੱਪਰ ਪਹੁੰਚ ਗਈ ਹੈ ਕਿਲੋ ਦੇ ਵਿੱਚ ਅਗਰ ਗੱਲ ਕਰ ਲਈਏ। ਸੋ ਇਹ ਜਿਹੜੀਆਂ ਧਾਤਾਂ ਨੇ ਇਹਨਾਂ ਦੇ ਵਿੱਚ ਇਹਦਾ ਰੇਟ ਅਚਾਨਕ ਵਧਣਾ, ਇਹ ਚੀਨ ਤੇ ਆਪਣੇ ਅਮਰੀਕਾ ਦੇ ਜਿਹੜੇ ਆਪਸੀ ਤਲਖੀ ਵਧੀ ਹੋਈ ਆ ਖਾਸ ਤੌਰ ਦੇ ਉੱਤੇ ਵਪਾਰ ਨੂੰ ਲੈ ਕੇ, ਉਹਦੇ ਕਾਰਨ ਇਹਦੇ ਵਿੱਚ ਦੱਸੇ ਜਾ ਰਹੇ ਨੇ। ਬੇਸ਼ੱਕ ਹੋਰ ਵੀ ਬਹੁਤ ਕਾਰਨ ਨੇ, ਪਰ ਵੱਡਾ ਕਾਰਨ ਇਹ ਦੱਸਿਆ ਜਾ ਰਿਹਾ ਕਿਉਂਕਿ ਸੋਨੇ ਨੂੰ ਸੇਫ ਨਿਵੇਸ਼ ਦੀ ਇੱਕ ਜਗ੍ਹਾ ਮੰਨਿਆ ਜਾਂਦਾ। ਸੋ ਇਸ ਕਰਕੇ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸੋਨੇ ਦੇ ਵਿੱਚ ਰੇਟ ਦੇ ਵਿੱਚ ਜਿਹੜਾ ਇਜ਼ਾਫਾ ਹੋ ਰਿਹਾ ਰਾਓ ਸਾਹਿਬ।
ਚਹਿਲ ਸਾਹਿਬ, ਜਾਂਦੇ ਜਾਂਦੇ ਗੁਜ਼ਾਰਿਸ਼ ਆਪਣੇ ਦਰਸ਼ਕਾਂ ਨੂੰ ਕਰ ਦਈਏ ਜੀ ਆਪਾਂ, ਤੁਸੀਂ ਆਪਣੇ ਸ਼ਬਦਾਂ 'ਚ ਜਿਹੜੇ ਆਪਣੇ ਰੂਟੀਨ 'ਚ ਆਪਣੇ ਪ੍ਰੋਗਰਾਮ ਨੂੰ ਦੇਖਦੇ ਨੇ ਤੇ ਉਡੀਕਦੇ ਨੇ, ਕਮੈਂਟ ਵੀ ਕਰਦੇ ਨੇ, ਉਹਨਾਂ ਦਾ ਧੰਨਵਾਦ ਵੀ ਕਰੋ ਜੀ, ਤੇ ਉਹਨਾਂ ਨੂੰ ਇੱਕ ਬੇਨਤੀ ਵੀ ਤੁਹਾਡੇ ਵੱਲੋਂ ਹੋਣੀ ਚਾਹੀਦੀ ਹੈ ਪ੍ਰੋਗਰਾਮ ਨੂੰ ਅੱਗੇ ਸ਼ੇਅਰ ਕਰਨ ਵਾਸਤੇ ਮੇਰੇ ਖਿਆਲ 'ਚ।
ਬਿਲਕੁਲ ਰਾਓ ਸਾਹਿਬ, ਬੇਨਤੀ ਵੀ ਅਸੀਂ ਕਰਾਂਗੇ, ਪਰ ਨਾਲ ਇੱਕ ਜਿਹੜਾ ਕਿਉਂਕਿ ਇਸ ਪ੍ਰੋਗਰਾਮ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਵਿੱਚ ਅਹਿਮ ਰੋਲ ਅਦਾ ਕਰਨ ਵਾਲੇ ਸਾਡੇ ਬਹੁਤ ਸਤਿਕਾਰਯੋਗ ਸੀਨੀਅਰ ਪੱਤਰਕਾਰ ਉੱਘੇ ਬ੍ਰੌਡਕਾਸਟਰ navjeet singh, ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਦੇ ਮਾਤਾ ਜੀ ਦਾ ਪਿਛਲੇ ਦਿਨੀ ਦੇਹਾਂਤ ਹੋ ਗਿਆ ਸੀ, ਜਿਹਦੇ ਕਾਰਨ ਅਸੀਂ ਤੁਹਾਨੂੰ ਦੱਸਿਆ ਸੀ ਵੀ ਸਾਡੇ ਕੁਝ ਪ੍ਰੋਗਰਾਮ ਜਿਹੜੇ ਨੇ ਉਹ ਤੁਹਾਨੂੰ ਲੇਟ ਮਿਲੇ ਤੇ ਜਾਂ ਕੁਝ ਦਿਨ ਅਸੀਂ ਪ੍ਰੋਗਰਾਮ ਨਹੀਂ ਸੀ ਕਰ ਸਕੇ। ਸੋ ਕੱਲ ਭਾਵ 18 ਅਪ੍ਰੈਲ ਨੂੰ ਪਿੰਡ ਉਹਨਾਂ ਦੇ ਭੋਗਪੁਰ ਦੇ ਵਿੱਚ ਵਾਰਡ ਨੰਬਰ 3 ਦੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਉਹਨਾਂ ਦੇ ਮਾਤਾ ਜੀ ਸ਼੍ਰੀਮਤੀ ਕਸ਼ਮੀਰ ਕੌਰ ਜੀ ਦੀ ਯਾਦ ਦੇ ਵਿੱਚ ਅੰਤਿਮ ਅਰਦਾਸ ਹੈ। ਤੇ ਜਿਹੜੇ ਵੀ ਉਹਨਾਂ ਨੂੰ ਚਾਹਣ ਵਾਲੇ ਨੇ, ਜਿਹੜੇ ਨਵਜੀਤ ਜੀ ਨੂੰ ਵੱਖ-ਵੱਖ ਅਦਾਰਿਆਂ ਦੇ ਵਿੱਚ ਦੇਖਦੇ ਸੁਣਦੇ ਹੋ, ਸੋ ਉਹਨਾਂ ਦੇ ਲਈ ਇਹ ਖਬਰ ਹੈ ਕਿ ਉਹ ਤੁਸੀਂ ਉੱਥੇ ਭੋਗਪੁਰ ਵਿੱਚ ਪਹੁੰਚ ਕੇ ਤੇ ਵਾਰਡ ਨੰਬਰ 3 ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ ਨਵਜੀਤ ਜੀ ਦੇ ਨਾਲ ਜਿਹੜਾ ਤੁਸੀਂ ਦੁੱਖ ਸਾਂਝਾ ਕਰ ਸਕਦੇ ਹੋ। ਔਰ ਦੂਸਰਾ ਜਿਹੜਾ ਇਸ ਚੈਨਲ ਨੂੰ ਜੇਕਰ ਤੁਹਾਨੂੰ ਅੱਛੀਆਂ ਲੱਗਦੀਆਂ ਨੇ ਸਾਡੀਆਂ ਖਬਰਾਂ, ਕੋਈ ਗੱਲਬਾਤ ਸਾਡੀਆਂ ਚੰਗੀਆਂ ਲੱਗਦੀਆਂ, ਨਿਰਪੱਖ ਲੱਗਦੀਆਂ ਨੇ, ਤਾਂ ਜ਼ਰੂਰ ਇਹਨੂੰ ਅੱਗੇ ਸ਼ੇਅਰ ਕਰੋ। ਹਾਂ, ਜੇਕਰ ਕੋਈ ਕਮੀਆਂ ਸਾਡੇ ਵਿੱਚ ਨੇ ਉਹਨਾਂ ਨੂੰ ਵੀ ਸਾਡੇ ਤੱਕ ਪਹੁੰਚਾਓ ਤਾਂ ਕਿ ਅਸੀਂ ਉਹਨਾਂ ਕਮੀਆਂ ਨੂੰ ਵੀ ਠੀਕ ਕਰਕੇ ਤੁਹਾਡੇ ਤੱਕ ਬਿਹਤਰ ਤੇ ਵਧੀਆ ਪ੍ਰੋਗਰਾਮ ਪਹੁੰਚਾਉਣ ਦੇ ਲਈ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਦੋਨੋਂ ਭਰਾ।
ਧੰਨਵਾਦ ਚਹਿਲ ਸਾਹਿਬ, ਮਿਹਰਬਾਨੀ ਜੀ।
ਜੀ ਸ਼ੁਕਰੀਆ ਰਾਓ ਸਾਹਿਬ, ਸਤਿ ਸ਼੍ਰੀ ਅਕਾਲ ਜੀ।